ਅੱਜ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਤੁਹਾਡੇ ਨਾਲ ਵਿਚਾਰ ਕਰਨ ਲਈ ਇਕੱਠੇ ਹੋਏ ਆਂਗੇ ਕਿ ਪੰਜਾਬ ਜਿਹੜਾ, ਪੰਜਾਬ ਦੀ ਇਕਨੋਮੀ ਜਿਹੜੀ ਆ, ਉਹ ਲਗਾਤਾਰ ਕਿਸ ਤਰ੍ਹਾਂ ਗਰੋ ਕਰ ਰਹੀ ਆ। ਇਹ ਬਹੁਤ ਹੀ ਖੁਸ਼ੀ ਦੀ ਗੱਲ ਆ, ਬਹੁਤ ਹੀ ਮੈਂ ਸਮਝਦਾ ਉਹ ਸਮਾਂ ਚੱਲ ਰਿਹਾ ਕਿ ਪੰਜਾਬ ਦੀ ਇਕਨੋਮੀ, ਪੰਜਾਬ ਦੀ ਰੈਵਨਿਊ ਦੀ ਕਲੈਕਸ਼ਨ, ਪੰਜਾਬ ਦੀ ਜੀਐਸਟੀ ਦੀ ਕਲੈਕਸ਼ਨ ਲਗਾਤਾਰ, ਜੇ ਮੈਂ ਗੱਲ ਕਰਾਂ ਮੰਥ ਵਾਈਜ਼ ਮੰਥ, ਸੇਲ ਸਾਲ ਵਾਈਜ਼ ਸਾਲ ਜਿਹੜੀ ਆ, ਈਅਰ ਬਾਈ ਈਅਰ ਜਿਹੜਾ ਉਹ ਲਗਾਤਾਰ ਵੱਧ ਰਹੀ ਆ। ਮੈਂ ਥੋੜਾ ਜਿਹਾ ਪਿੱਛੇ ਪਿਛੋਕੜ ਜਾਣਾ ਚਾਹੂੰਗਾ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ, ਬੀਜੇਪੀ ਦੀ ਸਰਕਾਰ ਸੀ, ਉਹਨਾਂ ਪੋਲੀਟੀਕਲ ਪਾਰਟੀ ਦੀ ਸਰਕਾਰ ਸੀ ਜਿਨ੍ਹਾਂ ਨੇ ਪੰਜਾਬ ਦੇ ਫਾਈਨੈਂਸ਼ੀਅਲ ਹਾਲਾਤ ਨੂੰ ਵਿਗਾੜਿਆ, ਪੰਜਾਬ ਦੀ ਆਰਥਿਕਤਾ ਨੂੰ ਵਿਗਾੜਿਆ। ਤੇ ਮੈਂ ਥੋੜੀ ਜਿਹੀ ਝਾਤ ਮਾਰੂੰਗਾ ਉਹਨਾਂ ਦੇ ਸਮੇਂ ਦੇ ਅੰਦਰ, ਜੇ ਮੈਂ ਬਾਰਾਂ ਤੋਂ ਲੈ ਕੇ ਵੀਹ ਸੌ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਦੀ ਗੱਲ ਕਰਾਂ ਤਾਂ ਕਿਸੇ ਸਮੇਂ ਗਰੋਥ ਜਿਹੜੀ ਆ ਚਾਰ ਪਰਸੈਂਟ, ਚੌਦਾਂ ਤੇ ਪੰਦਰਾਂ ਦੀ ਮੈਂ ਗੱਲ ਕਰ ਰਿਹਾ, ਗਰੋਥ ਰੇਟ ਕੀ ਆ? ਚਾਰ ਪਰਸੈਂਟ। ਵੈਟ ਸੀ ਉਦੋਂ, ਕਿਉਂਕਿ ਉਦੋਂ ਵੈਟ ਦੀ ਜਿਹੜੀ ਪ੍ਰਣਾਲੀ ਸੀ ਉਹ ਚੱਲ ਰਹੀ ਸੀ। ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਕਰੀਏ ਤੇ ਦੋ ਪੁਆਇੰਟ ਸਤਾਹਠ, ਯਾਨੀ ਤਿੰਨ ਪਰਸੈਂਟ ਤੋਂ ਵੀ ਨੀਚੇ ਗਿਰ ਗਿਆ। ਇਸ ਤਰ੍ਹਾਂ ਦਾ ਅੰਕੜਾ ਜਿਹੜਾ ਮੈਂ ਸਮਝਦਾ ਡਰਾਵਣਾ ਅੰਕੜਾ ਗਾ, ਜੋ ਦੇਖਦੇ ਆਂਗੇ ਕਿ ਉਹਨਾਂ ਦੇ ਸਮੇਂ ਪੰਜਾਬ ਦੀ ਗਰੋਥ ਹੋ ਰਹੀ ਸੀ ਜਾਂ ਪੰਜਾਬ ਪਿੱਛੇ ਨੂੰ ਜਾ ਰਿਹਾ ਸੀ। ਇਹੀ ਕਾਰਨ ਆ ਕਿ ਪੰਜਾਬ ਦੇ ਲੋਕਾਂ ਨੇ ਵੀਹ ਸੌ ਬਾਈ ਚ ਇੱਕ ਇਮਾਨਦਾਰ ਸਰਕਾਰ ਦਾ ਪੁਨਰਗਠਨ ਕੀਤਾ। ਇੱਕ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਬਣਾਈ। ਜੇ ਮੈਂ ਉਸ ਤੋਂ ਬਾਅਦ ਦੀ ਗੱਲ ਕਰਾਂ, ਜਦੋਂ ਜੀਐਸਟੀ ਪ੍ਰਣਾਲੀ ਆਉਂਦੀ ਆ ਪੰਜਾਬ ਦੇ ਅੰਦਰ, ਜਦੋਂ ਜੀਐਸਟੀ ਦੀ ਵਿਵਸਥਾ ਪੂਰੇ ਦੇਸ਼ ਦੇ ਅੰਦਰ ਆਉਂਦੀ ਹੈ ਕਿ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਜਿਹੜੀ ਆ ਉਹ ਪੂਰੇ ਦੇਸ਼ 'ਚ ਆਉਂਦੀ ਹੈ, ਤੇ ਮੋਦੀ ਗੱਲ ਕਰਾਂ ਤਾਂ ਉਸ ਸਮੇਂ ਵੀ ਕੋਈ ਹਾਲਾਤ ਅੱਛੇ ਨਹੀਂ, ਨੈਗੇਟਿਵ ਚ ਰਿਹਾ। ਉੱਨੀ ਵੀਹ ਦਾ ਸਾਲ, ਚਾਹੇ ਉਹ ਕੋਵਿਡ ਦਾ ਸਾਲ ਕਰੀਏ, ਮਾਈਨਸ ਦੋ ਪਰਸੈਂਟ, ਵੀਹ ਇੱਕੀ ਦਾ ਸਾਲ ਕਹਿ ਲਈਏ ਮਾਈਨਸ ਚਾਰ ਪਰਸੈਂਟ, ਮਾਈਨਸ ਇੱਕੀ ਬਾਈ ਦਾ ਸਾਲ ਕਹਿ ਲਈਏ, ਉਹਦੇ ਚ ਪ੍ਰੋਗਰੈਸ ਜ਼ਰੂਰ ਦਿਖਾਈ ਦਿੱਤੀ ਆ ਕਿ ਉਹਦੇ 'ਚ ਅਠਾਰਾਂ ਉੱਨੀ ਪਰਸੈਂਟ ਪ੍ਰੋਗਰੈਸ ਜਿਹੜੀ ਆ ਉਸ ਸਮੇਂ ਇੱਕੋ ਵਾਰ ਹੋਈ, ਕਿਉਂਕਿ ਪਿਛਲੇ ਲਗਾਤਾਰ ਉਹ ਚਾਰ ਸਾਲ ਸਤਾਰਾਂ ਤੋਂ ਲੈ ਕੇ ਇੱਕੀ ਤੱਕ ਲਗਾਤਾਰ ਜਿਹੜੀ ਉਹ ਮਾਈਨਸ ਜਾਂਦੀ ਰਹੀ। ਯਾਨੀ ਕਿ ਜਿਹੜੇ ਵੀ ਟਾਰਗੇਟ ਫਿਕਸ ਕਰਦੇ ਰਹੇ ਕਾਂਗਰਸ ਪਾਰਟੀ ਵਾਲੇ ਜਾਂ ਮੇਰੇ ਤੋਂ ਪਹਿਲੇ ਫਾਈਨਾਂਸ ਮਿਨਿਸਟਰ, ਉਹਨਾਂ ਕਿਸੇ ਵੀ ਟਾਰਗੇਟ ਨੂੰ ਅਚੀਵ ਕਰਨਾ ਤਾਂ ਦੂਰ ਦੀ ਗੱਲ, ਬਲਕਿ ਨੈਗੇਟਿਵ ਚ ਜਾਂਦੇ ਰਹੇ। ਸੋ ਵੀਹ ਸੌ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ।
ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਲੋਕਾਂ ਦੀ ਸਰਕਾਰ ਜਿਹੜੀ ਆ, ਉਹ ਲਗਭਗ ਦੋ ਦਹਾਕਿਆਂ ਬਾਅਦ, ਦੋ ਜਾਂ ਤਿੰਨ ਦਹਾਕਿਆਂ ਦੀ ਗੱਲ ਕਰੀਏ, ਉਸ ਤੋਂ ਬਾਅਦ ਤਿੰਨ ਦਹਾਕਿਆਂ ਦੇ ਬਾਅਦ ਜਿਹੜੀ ਹੈ ਇੱਕ ਇਮਾਨਦਾਰ ਸਰਕਾਰ ਦਾ ਗਠਨ ਹੋਇਆ। ਪਹਿਲੇ ਸਾਲ ਵੀਹ ਸੌ ਬਾਈ ਤੇਈ ਦੇ ਅੰਦਰ ਸੋਲਾਂ ਪੁਆਇੰਟ ਪੱਚੀ ਫੀਸਦੀ, ਸੋਲਾਂ ਪੁਆਇੰਟ ਦੋ ਪੱਚੀ, ਯਾਨੀ ਸੋਲਾਂ ਪਰਸੈਂਟ ਤੋਂ ਜ਼ਿਆਦਾ ਦੀ ਗਰੋਥ, ਤੇਈ ਚੌਵੀ ਚ ਪੰਦਰਾਂ ਪਰਸੈਂਟ ਤੋਂ ਉੱਪਰ ਦੀ ਜ਼ਿਆਦਾ ਦੀ ਗਰੋਥ, ਚੌਵੀ ਪੱਚੀ ਚ ਤੇਰਾਂ ਪਰਸੈਂਟ ਦੀ ਗਰੋਥ। ਇਹ ਗਰੋਥ ਜਿਹੜੀ ਆ ਲਗਾਤਾਰ ਜਾਰੀ ਆ। ਜਾਣੀ ਜੇ ਮੈਂ ਟੈਕਸ ਦੀ ਨੈਟ ਕਲੈਕਸ਼ਨ ਦੀ ਗੱਲ ਕਰਾਂ ਕਿ ਕਿੰਨੇ ਪੈਸੇ ਕਲੈਕਟ ਹੋਏ, ਕਿਉਂਕਿ ਜ਼ਿਆਦਾ ਸਮਝ ਆਊਗੀ। ਪਿਛਲੇ ਪੰਜ ਸਾਲਾਂ 'ਚ ਜਦੋਂ ਜੀਐਸਟੀ ਰਜੀਮ ਆਉਂਦੀ ਆ ਔਰ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਖਜ਼ਾਨਾ ਖਾਲੀ ਮੰਤਰੀ ਸਾਹਿਬ ਉਦੋਂ ਹੁੰਦੇ ਸੀ ਪੰਜਾਬ ਦੇ ਅੰਦਰ, ਔਰ ਉਸ ਸਮੇਂ ਪੰਜ ਸਾਲਾਂ 'ਚ ਪਚਵੰਜਾ ਹਜ਼ਾਰ ਇੱਕ ਸੌ ਛਿਆਲੀ ਕਰੋੜ ਰੁਪਏ ਦਾ ਟੈਕਸ ਦੀ ਕਲੈਕਸ਼ਨ ਹੁੰਦੀ ਆ। ਪੰਜ ਸਾਲਾਂ 'ਚ ਕਿੰਨੀ ਕਲੈਕਸ਼ਨ ਹੋ ਰਹੀ ਆ? ਪਚਵੰਜਾ ਹਜ਼ਾਰ ਛੇ ਸੌ ਤਿੰਨ ਕਰੋੜ ਰੁਪਏ ਦੀ ਕਲੈਕਸ਼ਨ ਹੋ ਰਹੀ ਆ। ਇਹਦੇ ਨਾਲ ਹੀ ਕੰਪਨਸੇਸ਼ਨ ਕੰਪਨਸੇਸ਼ਨ ਸੈਸ ਜਿਹੜਾ ਕੰਪਨਸੇਸ਼ਨ ਮਿਲ ਰਿਹਾ ਸੀ ਚੌਦਾਂ ਪਰਸੈਂਟ ਦੀ ਗਰੋਥ ਤੇ, ਉਹਦੇ ਵਿੱਚ ਵੀ ਤੀਹ ਹਜ਼ਾਰ ਤੀਹ ਹਜ਼ਾਰ ਕਰੋੜ ਰੁਪਇਆ ਕਾਂਗਰਸ ਪਾਰਟੀ ਨੂੰ ਕੰਪਨਸੇਸ਼ਨ ਦਾ ਸੈਂਟਰ ਸਰਕਾਰ ਵੱਲੋਂ ਮਿਲਿਆ। ਤਾਂ ਹੁਣ ਮੈਂ ਸਾਡੀ ਸਰਕਾਰ ਦੇ ਤਿੰਨ ਸਾਲ ਕੰਪੇਅਰ ਕਰਨਾ ਚਾਹਾਂਗਾ ਕਿ ਪਿਛਲੇ ਤਿੰਨਾਂ ਸਾਲਾਂ 'ਚ ਅਸੀਂ ਜੀਐਸਟੀ ਦੇ ਅੰਦਰ ਕੀ ਕੀਤਾ। ਤਿੰਨਾਂ ਸਾਲਾਂ 'ਚ ਜਿਵੇਂ ਪਹਿਲਾਂ ਕਿਹਾ ਕਿ ਸਾਢੇ ਸੋਲਾਂ ਪਰਸੈਂਟ, ਸੋਲਾਂ ਪਰਸੈਂਟ, ਤੇਰਾਂ ਪਰਸੈਂਟ ਦੀ ਜਿਹੜੀ ਆ ਉਹ ਗਰੋਥ ਲਗਾਤਾਰ ਹੋ ਰਹੀ ਆ ਔਰ ਸਾਡੀ ਤਿੰਨ ਸਾਲ ਦੀ ਕਲੈਕਸ਼ਨ ਜਿਹੜੀ ਆ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ। ਕਾਂਗਰਸ ਪਾਰਟੀ ਦੀ ਟੈਕਸ ਕਲੈਕਸ਼ਨ ਪਚਵੰਜਾ ਹਜ਼ਾਰ ਇੱਕ ਸੌ ਛਿਆਲੀ ਕਰੋੜ ਰੁਪਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਤਿੰਨਾਂ ਸਾਲਾਂ 'ਚ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਰੁਪਏ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਬੇਈਮਾਨ ਸਰਕਾਰ ਤੇ ਇੱਕ ਇਮਾਨਦਾਰ ਸਰਕਾਰ ਦਾ ਕੀ ਫਰਕ ਆ। ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਇਮਾਨਦਾਰ ਸਰਕਾਰ ਦੇ ਅੰਦਰ ਕੌਨਫੀਡੈਂਸ ਕਿਵੇਂ ਵਧਿਆ, ਵਿਸ਼ਵਾਸ ਕਿਵੇਂ ਵਧਿਆ ਕਿ ਪੰਜਾਬ ਦੇ ਅੰਦਰ ਅਸੀਂ ਜਿਹੜਾ ਪੈਸਾ ਦੇ ਰਹੇ ਹਾਂ ਉਹ ਬਿਲਕੁਲ ਖਜ਼ਾਨੇ 'ਚ ਜਾ ਰਿਹਾ, ਉਹਦੀ ਟੈਕਸ ਦੀ ਚੋਰੀ ਨਹੀਂ ਹੋ ਰਹੀ, ਕਿਤੇ ਮਿਸਯੂਜ਼ ਨਹੀਂ ਹੋ ਰਿਹਾ, ਕਿਤੇ ਦੁਰਵਰਤੋਂ ਨਹੀਂ ਹੋ ਰਹੀ। ਇਸੇ ਗੱਲ ਕਰਕੇ ਪੰਜਾਬ ਦੀ ਜਿਹੜੀ ਤਿੰਨਾਂ ਸਾਲਾਂ ਦੀ ਕਲੈਕਸ਼ਨ ਆ ਉਹ ਬਾਹਠ ਹਜ਼ਾਰ ਸੱਤ ਸੌ ਤੇਤੀ ਕਰੋੜ ਤੋਂ ਪਾਰ ਕਰ ਗਈ ਔਰ ਪਿਛਲੇ ਪਿਛਲੇ ਪੰਜਾਂ ਸਾਲਾਂ ਦੇ ਮੁਕਾਬਲੇ ਉਦੋਂ ਪਚਵੰਜਾ ਹਜ਼ਾਰ ਇੱਕ ਸੌ ਛਿਆਲੀ ਕਰੋੜ ਰੁਪਏ ਸੀ। ਸੋ ਸਾਨੂੰ ਵੀ ਮਿਲਿਆ ਕੰਪਨਸੇਸ਼ਨ, ਮੈਂ ਡਿਨਾਈ ਨਹੀਂ ਕਰੂੰਗਾ ਕਿਉਂਕਿ ਬਾਅਦ ਚ ਕੁਐਸਚਨ ਆਊਗਾ, ਉਸ ਤੋਂ ਪਹਿਲਾਂ ਹੀ ਮੈਂ ਕਲੀਅਰ ਕਰਦਾ। ਸਾਨੂੰ ਕੰਪਨਸੇਸ਼ਨ ਮਿਲਿਆ ਗਿਆਰਾਂ ਹਜ਼ਾਰ, ਕਾਂਗਰਸ ਪਾਰਟੀ ਦਾ ਕੰਪਨਸੇਸ਼ਨ ਤੀਹ ਹਜ਼ਾਰ ਤੋਂ ਉੱਪਰ ਔਰ ਸਾਡਾ ਕੰਪਨਸੇਸ਼ਨ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਉਹ ਗਿਆਰਾਂ ਹਜ਼ਾਰ। ਹੁਣ ਉਹ ਕੰਪਨਸੇਸ਼ਨ ਜਿਹੜਾ ਉਹ ਟੋਟਲੀ ਬੰਦ ਹੋ ਚੁੱਕਿਆ ਹੈਗਾ। ਸੋ ਹੁਣ ਮੈਂ ਜੇ ਗੱਲ ਕਰਾਂ ਕਿ ਪੰਜਾਬ ਦੇ ਅੰਦਰ ਇਸ ਮਹੀਨੇ ਦੀ, ਜੂਨ ਮਹੀਨੇ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਜੂਨ ਮਹੀਨਾ ਜਿਹੜਾ ਪੰਜਾਬ ਦੇ ਲਈ ਪੰਜਾਬ ਦੀ ਹਿਸਟਰੀ ਦੇ ਅੰਦਰ ਬਹੁਤ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊਗਾ। ਜਦੋਂ ਜੀਐਸਟੀ ਡਿਪਾਰਟਮੈਂਟ ਦੀ ਗੱਲ ਹੋਊਗੀ ਤਾਂ ਚੁਤਾਲੀ ਪੁਆਇੰਟ ਚੁਤਾਲੀ ਫੀਸਦੀ ਚੁਤਾਲੀ ਪੁਆਇੰਟ ਚੁਤਾਲੀ ਫੀਸਦੀ ਦਾ ਰਿਕਾਰਡ ਤੋੜ ਵਾਧਾ ਜਿਹੜਾ ਉਹ ਜੂਨ ਮਹੀਨੇ ਪਿਛਲੇ ਸਾਲ ਦੇ ਜੂਨ ਤੋਂ ਹੋਇਆ। ਔਰ ਲਾਸਟ ਸਾਰੇ ਜਿੰਨੀਆਂ ਵੀ ਜੂਨ ਜਿਹੜੀਆਂ ਲੰਘੀਆਂ ਨੇ ਹੁਣ ਤੱਕ ਦੀਆਂ, ਹਿਸਟੋਰੀਕਲ ਜਿੰਨੀਆਂ ਵੀ ਜੂਨ ਆਈਆਂ ਨੇਗੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਇਹ ਜੂਨ ਆ, ਇਹ ਇਤਿਹਾਸ ਦੇ ਅੰਦਰ ਦਰਜ ਕੀਤੀ ਜਾਊਗੀ ਕਿ ਇਹਦੇ ਅੰਦਰ ਚੁਤਾਲੀ ਪੁਆਇੰਟ ਚੁਤਾਲੀ ਪਰਸੈਂਟ ਦਾ ਰਿਕਾਰਡ ਤੋੜ ਵਾਧਾ ਪੰਜਾਬ ਦੇ ਅੰਦਰ ਹੋਇਆਗਾ। ਸੋ ਇਸ ਵਾਰ ਜਿਹੜੀ ਜੀਐਸਟੀ ਦੀ ਨੈਟ ਕਲੈਕਸ਼ਨ ਹੋਈ ਆ ਉਹ ਤੇਈ ਸੌ ਉਨਾਸੀ ਦੋ ਹਜ਼ਾਰ ਤਿੰਨ ਸੌ ਉਨਾਸੀ ਪੁਆਇੰਟ ਨੱਬੇ ਕਰੋੜ ਰੁਪਇਆ ਇਹ ਜਿਹੜੀ ਹੁਣ ਦੀ ਜੂਨ ਦੀ ਕਲੈਕਸ਼ਨ ਹੋਈ ਆ ਔਰ ਪਿਛਲੇ ਜੂਨ ਦੇ ਮੁਕਾਬਲੇ ਇਹਦੇ ਵਿੱਚ ਸੱਤ ਸੌ ਬੱਤੀ ਕਰੋੜ ਰੁਪਏ ਦਾ ਵਾਧਾ ਹੈਗਾ। ਪਿਛਲੇ ਜੂਨ 'ਚ ਸੋਲਾਂ ਸੌ ਸੰਤਾਲੀ ਸੀ। ਜੇ ਮੈਂ ਜੂਨ ਵੀਹ ਸੌ ਚੌਵੀ ਦੀ ਗੱਲ ਕਰਾਂ, ਜੂਨ ਵੀਹ ਸੌ ਚੌਵੀ ਦੇ ਅੰਦਰ ਸੋਲਾਂ ਸੌ ਸੰਤਾਲੀ ਕਰੋੜ ਰੁਪਏ ਇਕੱਤਰ ਹੋਏ ਸੀ। ਅੱਜ ਜੂਨ ਵੀਹ ਸੌ ਪੱਚੀ ਦੇ ਅੰਦਰ ਤੇਈ ਸੌ ਉਨਾਸੀ ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ ਔਰ ਇਹਦੇ ਵਿੱਚ ਸੱਤ ਸੌ ਬੱਤੀ ਕਰੋੜ ਰੁਪਏ ਦਾ ਸੱਤ ਸੌ ਬੱਤੀ ਕਰੋੜ ਰੁਪਏ ਦਾ ਜਿਹੜਾ ਉਹ ਵਾਧਾ ਹੋਇਆਗਾ। ਸੋ ਪਿਛਲੇ ਸਾਲ ਜਿਹੜੀ ਗਰੋਥ ਆ ਉਹ ਲਗਭਗ ਛੇ ਪਰਸੈਂਟ ਤੋਂ ਜ਼ਿਆਦਾ, ਸਾਢੇ ਛੇ ਪਰਸੈਂਟ ਸੀਗੀ। ਸੋ ਇਸ ਵਾਰ ਜਿਹੜਾ ਉਹਦੇ ਚੋਂ ਸੱਤ ਗੁਣਾ ਵੱਧ, ਯਾਨੀ ਕਿ ਚੁਤਾਲੀ ਫੀਸਦੀ ਦਾ ਵਾਧਾ ਹੋਇਆਗਾ। ਸੋ ਮੈਂ ਆਪਣੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਨਰੇਬਲ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ ਕਿ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਤਰੱਕੀ ਕਰ ਰਿਹਾ। ਹਾਲਾਂਕਿ ਇਸ ਸਮੇਂ ਦੌਰਾਨ ਜੇ ਮੈਂ ਗੱਲ ਕਰਾਂ, ਇਸ ਜੂਨ ਦੀ ਗੱਲ ਕਰੀਏ, ਮਈ ਦੀ ਗੱਲ ਕਰੀਏ, ਤਾਂ ਭਾਰਤ ਪਾਕਿਸਤਾਨ ਵਿਚਾਲੇ ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਵੀ ਲੱਗੀ ਔਰ ਹਾਲਾਤ ਜਿਹੜੇ ਨੇਗੇ ਉਹ ਮਾੜੇ ਵੀ ਰਹੇ ਔਰ ਕਾਫੀ ਦਿਨ ਬਲੈਕਆਊਟ ਵੀ ਹੁੰਦਾ ਰਿਹਾ ਔਰ ਬਹੁਤ ਸਾਰਾ ਕਾਰੋਬਾਰ ਜਿਹੜਾ ਇੰਟਰ ਸਟੇਟ, ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਰਿਹਾ ਰਿਹਾ ਪਰ ਇਹਨਾਂ ਸਾਰੀਆਂ ਵਿਪਰੀਤ ਪਰਿਸਥਿਤੀਆਂ ਦੇ ਉਲਟ ਜਾ ਕੇ ਬਹੁਤ ਅੱਛੀ ਜਿਹੜੀ ਆ ਉਹ ਗਰੋਥ ਦੇਖਣ ਨੂੰ ਮਿਲੀ ਆ।